ਜਿਵੇਂ ਬੈਂਸ ਗੋਤ ਜੱਟਾਂ ਦਾ ਵੀ ਹੈ ਤੇ ਮਜ਼੍ਹਬੀ ਸਿੰਘਾਂ ਦਾ ਵੀ ਹੈ। ਸੋ ਹੌਲੀ ਹੌਲੀ Jathere ਇੱਕ ਧਾਰਮਿਕ ਰਵਾਇਤ ਵਜੋਂ ਪੂਜੇ ਜਾਣ ਲੱਗੇ ਤੇ ਸਿੱਖ ਪਰਿਵਾਰਾਂ ਨੇ ਆਪਣੇ ਗੋਤਾਂ ਦੇ ਨਾਮ ਤੇ, ਭਾਵ ਕਿ ਆਪਣੇ ਜਠੇਰਿਆਂ ਦੇ ਨਾਮ ਤੇ ਗੁਰਦੁਆਰੇ ਵੀ ਬਣਾ ਲਏ ਤੇ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਕਰ ਲਿਆ ਤੇ ਇੱਕ ਸਾਲ ਬਾਅਦ ਉੱਥੇ ਅਖੰਡ ਪਾਠ ਦੇ ਭੋਗ ਵੀ ਪੈਣ ਲੱਗ ਪਏ। ਜਠੇਰਿਆਂ ਨੂੰ ਸਿੱਖੀ ਰੰਗਤ ਦੇਣ ਲਈ ਇਹਨਾਂ ਨੂੰ ਬਾਬੇ ਸ਼ਹੀਦ ਬਣਾ ਦਿੱਤਾ ਗਿਆ ਅਤੇ ਇਹਨਾਂ ਨੂੰ ਪੂਜਣਾ ਸ਼ੁਰੂ ਕਰ ਦਿੱਤਾ। ਜਦੋਂ ਵੀ ਕਿਸੇ ਪਰਿਵਾਰ ਵਿੱਚ ਵਿਆਹ ਹੁੰਦਾ ਹੈ ਤਾਂ ਜੰਝ ਚੜ੍ਹਨ ਤੋਂ ਪਹਿਲਾਂ ਲਾੜੇ ਨੂੰ ਜਠੇਰਿਆਂ ਤੇ ਮੱਥਾ ਟਿਕਾਇਆ ਜਾਂਦਾ ਹੈ ਤੇ ਅਗਲੇ ਦਿਨ ਵਿਆਹ ਕੇ ਲਿਆਂਦੀ ਨਵੀਂ ਨੂੰਹ ਨੂੰ ਵੀ ਜਠੇਰਿਆਂ ਤੇ ਮੱਥਾ ਟਿਕਾਇਆ ਜਾਂਦਾ ਹੈ। ਸ਼ੁਰੂਆਤ ਵਿੱਚ ਜਦੋਂ Jathere ਬਣਾਏ ਗਏ ਸਨ ਤਾਂ ਉਹ ਸਿਰਫ ਆਪਣੇ ਬਜ਼ੁਰਗਾਂ ਨੂੰ ਯਾਦ ਕਰਨ ਲਈ ਬਣਾਏ ਗਏ ਸਨ, ਪਰ ਸਮੇਂ ਦੇ ਨਾਲ ਸਿੱਖ ਪਰਿਵਾਰਾਂ ਨੇ ਇਸ ਨੂੰ ਧਾਰਮਿਕ ਰੀਤ ਨਾਲ ਜੋੜ ਲਿਆ ਤੇ ਇਹਨਾਂ ਨੂੰ ਪੂਜਣ ਲੱਗ ਪਏ। ਪਰ ਅਸਲ ਵਿੱਚ ਇਹ ਇੱਕ ਪਖੰਡ ਹੈ। ਆਪਣੇ ਸਿਆਣੇ ਬਜ਼ੁਰਗਾਂ ਨੂੰ ਯਾਦ ਕਰਨਾ ਮਾੜਾ ਨਹੀਂ, ਪਰ ਉਸ ਨੂੰ ਪੂਜਣਾ ਇਹ ਬਿਲਕੁਲ ਹੀ ਪਖੰਡ ਹੈ। ਸਿੱਖ ਦਾ ਅਸਲੀ ਗੋਤ ਹੈ ਸਿੰਘ, ਜੋ ਕਿ ਸਾਨੂੰ ਸਾਡੇ ਪਿਤਾ ਸਰਬੰਸਦਾਨੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ਿਆ ਹੈ। ਅੱਜ ਦੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਹਰ ਵਾਰ ਦੀ ਤਰ੍ਹਾਂ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।